ਅੱਜ ਜੱਗੂ ਕਿੱਥੇ ਗਿਆ ਵਾ?
ਸੁਰ ਸਿੰਘ।
ਹੈਂ?
ਨਹੀਂ ਨਹੀਂ, ਇੱਕ ਜੰਗੀ ਗੁਸਾਈ ਆ, ਇੱਕ ਤਾਬੇ
ਆਪਾਂ ਵੀ ਇਦਾਂ ਟੀਮ ਟੂਮ ਜੀ ਬਣਾਈ ਹੈ ਵੀ ਸਾਨੂੰ ਵੀ ਬਾਹਰੋਂ ਕੋਈ
ਉਹ ਨਵੀਂ ਬਣੀ ਹੈ ਨਾ ਟੀਮ ਐਤਕੀ, ਉਹ ਚ ਖੇਡਣਾ।
ਯਾਰ, ਸਾਡੇ ਨਾਲ ਪ੍ਰਮੋਟਰ ਪ੍ਰਮੋਟਰ ਜੁੜੋ ਕੋਈ, ਅਸੀਂ ਵੀ ਕਿਹਾ ਕਰੀਏ ਵੀ
ਬਣਾਈ ਹੈ ਐਤਕੀ ਟੀਮ ਕੱਪਾਂ ਦੀ।
ਮੈਂ ਨਾ ਪਾਉਣਾ ਇੱਕ ਤਾਂ ਆਪਾਂ ਦੂਜੀਆਂ ਟੀ-ਸ਼ਰਟਾਂ ਤੇ ਨਿੱਕਰਾਂ ਬਣਾਈਏ।
ਕੋਈ ਨਿਊਜ਼ੀਲੈਂਡ ਦੀ ਟੀਮ ਬਣੀ ਨਵੀਂ।
ਕੋਈ ਸਪੋਰਟ ਕਰੇ ਨਾ ਕੋਈ ਬਾਹਰੋਂ।
ਓਕੇ ਭਲਵਾਨ ਜੀ, ਕਿੱਟ ਬਣਾਈ।
ਹੁਣ ਹੁਣ ਬੰਦਾ ਯਾਰ, ਹੁਣ ਤੁਹਾਨੂੰ ਪਤਾ ਵੀ ਬਾਹਰੋਂ ਹੁਣ ਪਏ ਪਏ, ਕੋਈ ਸਪੋਰਟ ਕਰੋ ਸਾਡੀ ਟੀਮ ਫਰੰਦੀਪੁਰ ਨੂੰ। ਅਸੀਂ ਵਿੱਚ ਤੁਹਾਡਾ ਨਾਮ ਹੀ ਲੈਨੇ ਆ ਤੇ ਮੇਰੇ ਭਰਾ ਕੋਈ ਪ੍ਰਮੋਟਰ ਅੱਗੇ ਆਓ ਸਾਡੀ ਟੀਮ ਦੇ ਨਾਲ ਹਨਾ।
ਹਾਂਜੀ।
ਤੇ ਕਰੋ ਕੋਈ ਕੀਤਾ ਕੋਈ ਵੇਖੇ ਆਪਣੀ ਗੱਲਬਾਤ, ਕੋਈ ਆ ਜੇ ਪ੍ਰਮੋਟਰ ਹਨਾ। ਚਾਹੀਦਾ ਮਿਲ ਜੇ ਨਾ ਆਪਾਂ ਨੂੰ ਪ੍ਰਮੋਟਰ ਇੱਕ ਤੇ ਆਪਾਂ ਦੋ ਕੁ ਮਿਲ ਜਾਣ।
ਹਾਂਜੀ।
ਆਪਾਂ ਕੱਪਾਂ ਦੇ ਵਿੱਚ ਐਂਟਰ ਕਰਾ ਸਕਦੇ ਹਾਂ ਟੀਮ ਹਨਾ।
ਹਾਂਜੀ।
ਹੁਣ ਤੈਨੂੰ ਇਹ ਇਕੱਲੇ ਬੰਦੇ ਦਾ ਨਹੀਂ ਕੰਮ ਇਹ ਹੈਗਾ ਨਾ ਵੀ ਮੈਂ ਜਿੱਦਾਂ ਮਰਜ਼ੀ, ਉਹ ਤਾਂ ਦੋ ਕੁ ਬੰਦੇ ਹੋ ਜਾਣ ਨਾ, ਦੋ ਕੁ ਬੰਦੇ, ਜਿਸ ਤਰ੍ਹਾਂ ਦਸ ਪੰਦਰਾਂ ਲੱਖ ਰੁਪਏ ਇਕੱਠਾ ਹੋ ਜੇ ਨਾ, ਤੇ ਆਪਣੀ ਪੂਰੀ ਵਧੀਆ ਟੀਮ ਬਣ ਸਕਦੀ ਕੱਪਾਂ ਵਾਸਤੇ।
ਹਾਂਜੀ। ਹਾਂਜੀ।
ਵੀ ਕੱਪਾਂ 'ਚ ਆਪਾਂ ਪੂਰਾ ਵਧੀਆ ਮੇਜਰ ਫੈਡਰੇਸ਼ਨ ਦੇ ਵਿੱਚ ਵੀ ਜਿੱਦਾਂ ਆਪਾਂ ਟੀਮ ਆਪਦੀ ਖੜਾ ਹਾਂ, ਕਿਉਂਕਿ ਇਹਦੇ ਵਿੱਚ ਸਾਰੇ ਪਲੇਅਰ ਖੇਡਦੇ, ਪਰ ਥੋੜਾ ਥੋੜਾ ਇਹਨਾਂ ਸਾਰਿਆਂ ਨੂੰ ਦੇ ਦੇ।
ਸਾਰੀ ਟੀਮ ਆਪਣੀ ਜਾ ਸਕਦੀ। ਹਾਂਜੀ।
ਤੇ ਵਧੀਆ। Good luck, good luck, good luck.